ਇਸ ਸਥਾਨ ਦੇ ਥੱਲੇ ਬਿਲਕੁਲ ਸ਼ਹੀਦ Udham Singh ਦੀਆਂ ਅਸਥੀਆਂ ਅੱਜ ਵੀ ਮੌਜੂਦ ਨੇ, ਜਿੱਥੇ ਇੱਕ ਸੁਨਹਿਰੀ ਕਲਸ਼ ਦੇ ਵਿੱਚ ਪਾ ਕੇ ਸ਼ਹੀਦ ਦੀ ਆ ਜਿਹੜੀਆਂ ਅਸਥੀਆਂ ਸੀ, ਕੁਝ ਹਿੱਸਾ ਸੀ ਜਿਹੜਾ ਅਸਥੀਆਂ ਦਾ, ਉਹ ਇੱਥੇ ਦਫਨਾਇਆ ਗਿਆ ਸੀ। ਕਿਉਂਕਿ ਅੱਜ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਸ਼ਹੀਦ Udham Singh ਦਾ ਅਸਥਾਨ ਦਿਖਾ ਰਹੇ ਹਾਂ। ਇਸ ਸਥਾਨ ਦੇ ਉੱਤੇ ਸਰਦਾਰ Udham Singh ਦੀਆਂ ਅਸਥੀਆਂ ਨੂੰ ਦਫਨਾਇਆ ਗਿਆ ਸੀ। ਅਮਰ ਸ਼ਹੀਦ ਸਰਦਾਰ ਊਧਮ ਉਰਫ ਰਾਮ ਮੁਹੰਮਦ ਸਿੰਘ ਆਜ਼ਾਦ, ਉਹਨਾਂ ਨੇ ਆਪਣੇ ਨਾਮ ਦੇ ਨਾਲ ਮੁਹੰਮਦ ਵੀ ਲਗਾਇਆ, ਸਿੰਘ ਵੀ ਲਗਾਇਆ, ਰਾਮ ਵੀ ਲਗਾਇਆ। ਦੱਸ ਦਈਏ ਕਿ ਇਹ ਸਥਾਨ ਦਾ ਇਤਿਹਾਸ ਇਹ ਹੈ ਕਿ ਸ਼ਹੀਦੀ ਤੋਂ ਬਾਅਦ ਸਤਾਈ ਸਾਲਾਂ ਬਾਅਦ Udham Singh ਦੀਆਂ ਅਸਥੀਆਂ ਸੀ ਜਿਹੜੀਆਂ ਉਹਨਾਂ ਦੀ ਇੱਛਾ ਅਨੁਸਾਰ ਭਾਰਤ ਦੀ ਧਰਤੀ ਤੇ ਪਹੁੰਚੀਆਂ। ਉਸ ਸਮੇਂ ਦੀ ਤਤਕਾਲੀਨ ਮੁੱਖ ਮੰਤਰੀ ਜਿਹੜੇ ਸੀਗੇ ਗਿਆਨੀ ਜੈਲ ਸਿੰਘ ਸੀ, ਉਹਨਾਂ ਦੀ ਅਗਵਾਈ ਵਾਲੀ ਸਰਕਾਰ ਨੇ ਅਸਥੀਆਂ ਇੱਥੇ ਮੰਗਵਾਈਆਂ। ਸੋ ਪੰਜਾਬੀ ਪੰਜਾਬ ਦੇ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸੀ, ਉਹਨਾਂ ਦੀ ਅਗਵਾਈ ਵਾਲੀ ਸਰਕਾਰ ਦੇ ਸਮੇਂ ਵਾਪਸ ਆਈਆਂ ਸਨ। ਇਹਨਾਂ ਅਸਥੀਆਂ ਦਾ ਇੱਕ ਹਿੱਸਾ ਸੀ ਜਿਹੜਾ ਸੁਨਹਿਰੀ ਕਲਸ਼ ਦੇ ਵਿੱਚ ਪਾ ਕੇ ਜੁਲਾਈ ਉੱਨੀ ਸੌ ਚੁਹੱਤਰ ਨੂੰ ਇਸ ਅਸਥਾਨ ਤੇ ਰੋਜ਼ਾ ਸ਼ਰੀਫ ਵਿਖੇ ਦਫਨਾਇਆ ਗਿਆ। ਸੋ ਇਹਨਾਂ ਇਸ ਸਥਾਨ ਦੇ ਥੱਲੇ ਬਿਲਕੁਲ ਸ਼ਹੀਦ Udham Singh ਦੀਆਂ ਅਸਥੀਆਂ ਅੱਜ ਵੀ ਮੌਜੂਦ ਨੇ, ਜਿੱਥੇ ਇੱਕ ਸੁਨਹਿਰੀ ਕਲਸ਼ ਦੇ ਵਿੱਚ ਪਾ ਕੇ ਸ਼ਹੀਦ ਦੀ ਆ ਜਿਹੜੀਆਂ ਅਸਥੀਆਂ ਸੀ, ਕੁਝ ਹਿੱਸਾ ਸੀ ਜਿਹੜਾ ਅਸਥੀਆਂ ਦਾ, ਉਹ ਇੱਥੇ ਦਫਨਾਇਆ ਗਿਆ ਸੀ, ਕਿਉਂਕਿ ਉਹ ਸਭ ਦੇ ਸਾਂਝੇ ਸ਼ਹੀਦ ਸੀਗੇ। ਸ਼ਹੀਦ ਹਮੇਸ਼ਾ ਸਭ ਦੇ ਸਾਂਝੇ ਹੀ ਹੁੰਦੇ ਨੇ, ਦੇਸ਼ ਲਈ, ਕੌਮ ਲਈ ਜਾਂ ਫਿਰ ਇਨਸਾਨੀਅਤ ਲਈ ਆਪਣੀ ਕੁਰਬਾਨੀ ਦਿੰਦੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਛੋਟਾ ਜਿਹਾ ਸਥਾਨ ਬਣਿਆ ਹੋਇਆ, ਇਹ ਨਾਲ ਮਸਜਿਦ ਹੈ। ਇਧਰਲੇ ਪਾਸੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਬਾਬਾ ਮੋਤੀ ਰਾਮ ਮਹਿਰਾ ਹੋਰਾਂ ਦਾ ਜਿਹੜਾ ਗੁਰੂ ਘਰ ਹੈ ਉਹ ਵੀ ਆ ਸਾਹਮਣੇ ਹੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਬਾਹਰ। ਇਸ ਸਥਾਨ ਦੇ ਉੱਤੇ ਸ਼ਹੀਦ Udham Singh ਦੀਆਂ ਅਸਥੀਆਂ ਦਫਨਾਈਆਂ ਗਈਆਂ ਸੀ। ਇਹ ਸਭਾ ਦੇ ਦਿਨਾਂ 'ਚ ਇੱਧਰ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਥਾਨ ਹੈ, ਇੱਧਰ ਸ਼ਹੀਦ Udham Singh ਦੀਆਂ ਅਸਥੀਆਂ ਦਫਨਾਈਆਂ ਗਈਆਂ ਸੀ।